ਤਾਂ ਤੇਰੇ ਲਈ ਜਮਾ ਰੈਡੀ ਹੋ ਕੇ ਬਹਿ ਰਿਹਾ। ਮਾੜਾ ਪੈਗ ਲਾ ਲਾਂ, ਫਿਰ ਕੁੱਟਣ ਦਾ ਸਵਾਦ ਵੀ ਆਵੇ। ਫਿਰ ਤਾਂ ਮੈਂ ਵੀਡੀਓ ਪਾਉਂਗਾ ਮੂੰਹ ਤੇ ਤੇਰੇ ਮੂੰਹ ਤੇ ਦੇ ਦੇ।
ਕੁਝ ਦਿਨਾਂ ਤੋਂ Manpreet manna ਪ੍ਰੇਮ ਢਿੱਲੋਂ ਦੇ ਜਿਗਰੀ ਯਾਰ Arsh bal ਤੇ ਉਸ ਦੀ ਘਰਵਾਲੀ sruishty Mann ਨੂੰ ਬਹੁਤ ਗਲਤ ਬੋਲਦਾ ਪਿਆ ਸੀ, ਉਸ ਨੂੰ ਲਾ ਲਾ ਕੇ ਸਟੋਰੀਆਂ ਪਾਉਂਦਾ ਪਿਆ ਸੀ। Manpreet manna ਕਹਿੰਦਾ ਪਿਆ ਕਿ ਮੈਂ ਦਿੱਲੀ ਆਂਗਾ, ਮੈਨੂੰ ਦਿੱਲੀ ਆ ਕੇ ਮਿਲ ਲਓ ਜਿਹਨੇ ਮਿਲਣਾਗਾ। ਸੋ ਹੁਣ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਸਟੋਰੀ ਨਿਕਲ ਕੇ ਸਾਹਮਣੇ ਆ ਰਹੀ, ਜਿਸ ਦੇ ਵਿੱਚ sruishty Mann ਦਾ ਹਸਬੈਂਡ Arsh bal ਆ ਜਿਹੜਾ ਕਿ ਉਹ ਦਿੱਲੀ ਵੱਲ ਨੂੰ ਰਵਾਨਾ ਹੋ ਚੁੱਕਿਆ ਗਾ, ਜਿੱਥੇ ਕੁਝ ਕੁ ਸਟੋਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਹਦੇ ਵਿੱਚ Arsh bal ਲਿਖਦਾ ਪਿਆ ਕਿ ਸੂਣ, ਜੋ ਸਟੋਰੀਆਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ। ਤੇ ਨਾਲ ਦੀ ਨਾਲ ਉਧਰ Manpreet manna ਵੀ ਜਿਹੜਾ ਕਿ ਪੈਗ ਲਾਉਂਦਾ ਪਿਆ ਗਾ ਤੇ ਨਾਲ ਦੀ ਨਾਲ ਕਹਿੰਦਾ ਪਿਆ ਗਾ ਕਿ ਤੂੰ ਜਲਦੀ ਜਲਦੀ ਮੇਰੇ ਕੋਲੇ ਆ, ਮੈਂ ਤੇਰੇ ਮੂੰਹ ਦੇ ਉੱਪਰ ਮੂਤਣਾ ਗਾ ਤੇ ਤੇਰੇ ਫੋਨ ਨੂੰ ਫੜ ਕੇ ਤੇਰੇ ਫੋਨ ਦੇ ਉੱਪਰ ਹੀ ਉਹ ਵੀਡੀਓ ਨੂੰ ਮੈਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰੂੰਗਾ। ਇਹ ਮਨਪ੍ਰੀਤ ਮੰਨੇ ਦਾ ਕਹਿਣਾ ਗਾ। ਬਾਕੀ ਹੁਣ ਦੇਖਦੇ ਹਾਂ ਕਿ ਕੀ ਐਕਸ਼ਨ ਲੈਂਦਾ ਗਾ Arsh bal। ਉੱਥੇ ਪਹੁੰਚਦਾ ਗਿਆ ਹੈਗਾ ਦਿੱਲੀ। ਜਿਵੇਂ ਹੀ ਆਪਾਂ ਨੂੰ ਕੋਈ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੈਨਲ ਤੇ ਲਗਾਤਾਰ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਰੱਬ ਰਾਖਾ।